ਬੂਹਾ ਖੋਲਿਓ। ਆ ਮੋਟਰਸਾਈਕਲ ਅੰਦਰ ਹੀ ਲੈ ਆ, ਚੋਰ ਚੱਕੇ ਬਥੇਰੇ ਹੋਣੇ ਇਹਨਾਂ ਦੇ ਪਿੰਡ 'ਚ। ਆ ਜਾ। ਚੱਲ ਘਰੇ ਆ ਭਰਾ ਤੇਰਾ। ਮੈਂ ਸ਼ਰਮ ਲਾਈ ਤੁਸੀਂ ਸਰਦਾਰ ਜੀ। ਨਹੀਂ ਕਹਾ ਗੱਲ ਕਾਹਦੀ, ਤੁਸੀਂ ਮਾੜਾ ਮੋਟਾ ਵੇਖਿਆ ਕਰੋ ਵੀ।
ਨਹੀਂ ਜੀ, ਤੂੰ ਨਹੀਂ ਕੋਈ ਨਹੀਂ।
ਕੀ ਹੋਇਆ ਵੀਰੇ?
ਹੋਇਆ ਕੀ ਯਾਰ? ਇਹ ਕੀ ਲੱਗਦਾ ਤੇਰਾ, ਪਹਿਲਾਂ ਮੈਨੂੰ ਦੱਸ।
ਭਰਾ ਹੀ ਆ ਮੇਰਾ।
ਸਗਾ ਭਰਾ ਤੇਰਾ?
ਹਾਂ।
ਲੱਗਦਾ ਤਾਂ ਨੀ ਮੈਨੂੰ ਯਾਰ ਸਗਾ ਭਰਾ ਤੇਰਾ।
ਨਹੀਂ, ਭਰਾ ਹੀ ਯਾਰ।
ਭਰਾ ਵਾ?
ਹੂੰ।
ਮੇਰਾ ਹੱਥ ਨਿਕਲੀ ਇਹ।
ਨਹੀਂ, ਹਾਸਾ ਤਾਂ ਤੁਹਾਡਾ ਨਿਕਲਣਾ ਹੀ ਹੈ ਜਦੋਂ ਪੈਸੇ ਖਾ ਲਏ।
ਨਹੀਂ ਨਹੀਂ।
ਬਾਈ 2 ਦਿਨਾਂ ਦਾ ਕਹਿ ਕੇ ਮੈਨੂੰ 10,000 ਰੁਪਈਆ ਲੈ ਕੇ ਆਇਆ।
ਅੱਛਾ।
ਤੇ ਅੱਜ 3 ਮਹੀਨੇ ਹੋ ਗਏ ਆ।
ਅੱਛਾ।
ਤੇ ਮੈਂ ਮਿੰਨਤਾਂ ਕਰਦਾ ਤੇ ਮੇਰੇ ਪੈਸੇ ਨਹੀਂ ਮੋੜ ਰਿਹਾ।
ਅੱਛਾ।
ਹਾਂ।
ਤੇ ਯਾਰ ਤੂੰ ਇੰਝ ਕਰ ਹਾਂ।
ਹਾਂ।
ਮੇਰਾ ਵੀਰ ਅਰਦਾਸ ਕਰ, ਇਹਦਾ ਕੰਮ ਕੁਮ ਚੱਲੇ ਕੋਈ, ਇਹ ਜਾਣਾ ਕੰਮ ਤੇ ਹੋਣੇ ਨਹੀਂ।
ਅੱਛਾ।
ਤੇ ਤੇਰੇ ਹੀ ਮੋੜ ਦਿਆਂਗੇ।
ਮੈਂ ਤਾਂ ਅਰਦਾਸ ਕਰ ਦਿੰਦਾ ਮਹਾਰਾਜ ਅੱਗੇ।
ਨਹੀਂ, ਤੂੰ ਅਰਦਾਸ ਕਰ ਤੂੰ।
ਮੈਂ ਗੱਲ ਕਿਹੜੀ, ਮੈਂ ਤਾਂ ਇੱਕ ਲੱਤ ਤੇ ਹੋ ਕੇ ਕਰ ਦਿੰਦਾ।
ਹਾਂ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਆ ਮੇਰਾ ਵੀਰ ਜਿਹੜੇ ਵੀ ਕੰਮ ਚੱਲਿਆ ਇਹਦਾ ਚੰਗਾ ਚੰਗਾ ਚਲਾਵੀਂ, ਇਹਦੀਆਂ ਜੇਬਾਂ ਨੋਟਾਂ ਨਾਲ ਭਰ ਜਾਣ ਤੇ ਮੇਰਾ ਵੀ 10,000 ਮਿਲ ਜਾਵੇ। ਬਾਈ ਜ਼ਰੂਰ ਫਿਰ ਮੇਰੇ ਪੈਸੇ ਦੇ ਦਿਓ ਚੰਗਾ।
ਨਹੀਂ ਨਹੀਂ, ਦੇਵਾਂਗੇ ਬਾਈ।
ਤੇ ਬਾਈ ਮੈਂ ਤੈਨੂੰ ਗੱਲ ਪੁੱਛਦਾ ਵੀ ਆ ਪਿੰਡ ਦੇ ਵਿੱਚ ਹੀ ਰਹਿੰਦੇ ਆ, ਮੁੰਡਾ ਨੌਕਰੀ ਤੇ ਲੱਗਾ, ਕੀ ਗੱਲ ਕਦੇ ਵੇਖਿਆ ਤਾਂ ਹੈ ਨਹੀਂ ਇਹਨੂੰ।
ਨਹੀਂ ਬਾਈ, ਤੈਨੂੰ ਪਤਾ ਨਹੀਂ ਹਜੇ।
ਪਤਾ ਨਹੀਂ ਕੀ ਕੰਮ ਕੀ ਕਰਦੇ ਆ।
ਬਾਈ ਬਾ ਆਵੇ ਮੇਲੇ ਆਉਣ ਵਾਲੇ ਆ।
ਹਾਂ।
ਤੇ ਜੇਬਾਂ ਜੂਬਾਂ ਕੱਟ ਕੇ ਪੂਰੇ ਕਰ ਲੈਣੇ ਆਪਾਂ।
ਜੇਬਾਂ ਕੱਟ ਕੇ?
ਹੋਰ।
ਫਿੱਟੇ ਮੂੰਹ, ਫਿੱਟੇ ਮੂੰਹ, ਓਏ ਤੂੰ ਰਕਸ਼ਾ ਚਲਾ ਲਓ, ਉਹ ਗਰੀਬਾਂ ਦੀਆਂ ਜੇਬਾਂ ਨਾ ਕੱਟੋ।
ਉਹ ਨਹੀਂ ਬਾਈ, ਪੂਰੇ ਕਰਕੇ ਤੈਨੂੰ ਦੇ ਦਿਆਂਗੇ ਲਾਜ਼ਮੀ।
ਲੋ ਆ ਬੂਹਾ ਖੋਲਿਓ।